ਉਹਦੇ ਪਲੇਟ ਪਾ ਲਵੇ ਵਿੱਚ। ਆਪਾਂ ਤੋੜਨ ਲੱਗੇ ਹਾਂ ਘਰ ਦੀਆਂ ਮਿਰਚਾਂ। ਅੱਜ ਤਾਇਆ ਪੁੱਛਦਾ ਤਾਂ ਸਬਜ਼ੀ ਵਾਲੇ ਨੂੰ, ਕਹਿੰਦਾ ਕੀ ਰੇਟ ਆ ਮਿਰਚ? ਕਹਿੰਦਾ 60 ਰੁਪਏ ਕਿਲੋ।
ਅਜੇ ਤਾਂ ਮੈਂ ਕਹਿੰਦੀ ਘੱਟ ਕੌੜੀਆਂ ਹੋਣਗੀਆਂ ਹਨਾ।
ਹੂੰ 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 ਹਲੇ ਬੀ ਨਹੀਂ ਨਾ ਪਿਆ।
ਬਹੁਤ
ਧੋ ਲਈ ਸਮਾਰ ਕੇ। ਹੋਰ ਤੋੜ ਲਾ ਦੋ।
ਫਿਰ ਜ਼ਿਆਦਾ ਨਾ ਹੋ ਜਾਣ, ਪਨੀਰ ਤਾਂ ਮਾੜਾ ਜਿਹਾ। ਬਸ ਖਾ ਵੀ ਨਹੀਂ ਆਉਂਦੀ। ਪਹਿਲਾਂ ਨੀ ਯਾਦ ਆਇਆ ਮੇਰੇ ਵੀ ਪਨੀਰ ਚ ਹਰੀਆਂ ਮਿਰਚਾਂ ਪਾਉਣੀਆਂ। ਹੁਣ ਤਾਂ ਘੱਟ ਕਰ ਦੋ ਹੀ ਨੇ। ਨਾਲੇ ਸਬਜ਼ੀ ਬਹੁਤ ਹੋ ਗਿਆ ਮੁੱਛਾਂ ਜੀ।
ਵਾਲ। ਪਰ ਟਾਈਮ ਬਹੁਤ ਲੰਘਾਤਾ ਆਪਣਾ, ਇੰਨਾ ਹੀ ਬਹੁਤ ਆ।
9 ਮਹੀਨੇ ਹੋ ਗਏ ਗਿਣੇ ਮੈਂ।
ਹੂੰ ਹੂੰ।
ਹੂੰ।
ਘਰ ਦਾ ਪਿਆਜ਼ ਖਾਂਦਿਆਂ ਨੂੰ ਸਾਨੂੰ 9 ਮਹੀਨੇ ਹੋ ਗਏ। ਜਿਹੜਾ ਡੇਲੀ ਪੱਟ ਕੇ ਖਾਂਦੇ ਆ।
ਉਹਨੂੰ
ਹਾਲੇ ਤੂੰ ਕਹੀ ਜਾਂਦੀ ਆ ਪੱਟ ਕੇ ਰੱਖ ਲਓ ਸਾਰੇ ਨੂੰ।
ਚਲ ਆਏਂ ਆ ਫਿਰ ਵਿੱਚ ਵਧੀ ਜਾਂਦਾ, ਬਸ ਹੁਣ ਬੰਦ ਕਰ ਦਿੰਦੀ ਹਾਂ। ਸਬਜ਼ੀ ਤਾਂ ਮੈਂ ਊਂ ਰੱਖੀ ਹੋਈ ਹੈ, ਬਸ ਸੇਕ ਤੇ।
ਹੂੰ ਹੂੰ।
ਸੌ ਤੇ ਕਰ ਦਿੰਦੀ ਬਸ। ਸਬਜ਼ੀ ਬੰਦ ਕਰਨੀ, ਕਿਸੇ ਸੌ ਤੇ ਹੀ ਪਈ ਵੀ ਮੱਚ ਜਾਣਾ। ਆਹ ਹਰੀ ਜਿਹੀ ਭੂੰਕ ਵੀ ਵਿੱਚ ਪਾ ਲਓ, ਇਹਦੇ ਨਾਲ ਸਵਾਦ ਜਿਹਾ ਬਦਲ ਜਾਂਦਾ। ਆਪਾਂ ਹੁਣ ਇਹ 'ਚ ਪਾ ਕੇ ਇਹਨੂੰ ਗ੍ਰਾਈਂਡ ਕਰ ਲੈਣਾ ਹੱਥ ਨਾਲ, ਫਿਰ ਮੋਟਾ ਮੋਟਾ ਜਿਹਾ ਰਹਿ ਜਾਂਦਾ ਵਧੀਆ। ਗੋਲ ਜੂਸਰ 'ਚ ਕਰਾਂਗੇ ਤਾਂ ਫਿਰ ਜ਼ਿਆਦਾ ਉਹ ਹੋ ਜਾਂਦਾ, ਉਹਦਾ ਪਾਣੀ ਜਿਹਾ ਨਿਕਲ ਜਾਂਦਾ।
ਹੂੰ।
ਮੈਂ ਜੇ ਜੂਸਰ 'ਚ ਕਰਾਂਗੇ ਜ਼ਿਆਦਾ ਪਾਣੀ ਜਿਹਾ ਨਿਕਲ ਜਾਂਦਾ।
ਨਾ ਨਾ, ਇਹ ਵਧੀਆ।
ਇਹ 'ਚ ਮੋਟਾ ਮੋਟਾ ਰਹਿੰਦਾ।
ਇਹਨੂੰ ਵਿੱਚੇ ਪਾ
ਇਹ 'ਚ ਆਦਾ ਵੀ ਪਾ ਵਿੱਚ, ਉਹ ਸੱਚ ਆਦਾ ਕਹਿ ਹੋ ਗਿਆ, ਲਸਣ ਪਾ ਵਿੱਚ ਇਹ ਬੈ ਤੋਂ।
ਤੇਰੀ ਚਟਨੀ ਥੋੜੀ ਸਵਾਦ ਲਸਣ
ਬੈ ਤੋਂ ਕਹਿਣਾ ਮੈਂ।
ਲਸਣ ਵਧੀਆ ਲੱਗਦਾ।
ਲੈ ਮੈਂ ਕਰਾਂ। ਚਲੋ, ਇਹਨੂੰ ਕਹਿੰਦੇ ਚੌਪਰ। ਲੈ ਜ਼ਿਆਦਾ ਬਰੀਕ ਤਾਂ ਕਾਹਨੂੰ ਕਰਨਾ, ਦੇਖ ਲੈ ਇੱਕ ਵਾਰੀ ਮੈਂ ਕਿਤੇ।
ਉਹਦੇ ਕਰਕੇ ਹੀ ਤਾਂ
ਸੋ ਲਓ, ਥੋੜਾ ਜਿਹਾ ਪਾ ਲੈਣਾ ਦੁੱਧ।
ਪਾਣੀ ਮੈਂ ਤਾਂ ਨਹੀਂ ਪਾਇਆ, ਪਾਣੀ ਦਾ ਸਵਾਦ ਆ ਜਾਂਦਾ।
ਪਾਣੀ ਨਹੀਂ ਪਾਉਣਾ ਹੈਗਾ, ਪਾਣੀ ਨਾ ਪਾਈ।
ਇਹ ਕਿਹੜਾ ਰੋਜ਼ ਰੋਜ਼ ਬਣਾਉਣੇ ਆ।
ਆਹ ਹੋ ਗਿਆ ਆਪਣਾ। ਉਂਗਲੀ ਨਾਲ ਲਾ ਦੇ।
ਮੈਂ ਫੇਰ ਕਹਿਣਗੇ ਉਂਗਲੀ ਪਾਈ ਜਾਂਦੀ ਹੈ।
ਲੈ,
ਪਾੜ ਤਾਂ ਫਿਰ।
ਜਿਹੜਾ ਬਣਾਉਂਦਾ ਉਹਨੂੰ ਤਾਂ ਹੱਥ ਹੁਣ ਲਾਉਣਾ ਹੀ ਆ, ਉਹ ਹੱਥ ਕਿੱਥੇ ਵੱਢ ਕੇ ਸੁੱਟ ਦੇਵੇ।
ਸਬਜ਼ੀ ਬੰਦੇ ਕਰਦੀ ਹੈ ਬਸ ਹੁਣ ਬਥੇਰੀ ਜੀ। ਤੇ ਚਾਹ ਧਰਾਂ, ਇਹਨੂੰ ਵੀ ਸਾਹ ਆ ਜਾਵੇ ਵਿਚਾਰੇ ਨੂੰ ਮਾੜਾ ਜਿਹਾ। ਛੱਡੋ।
ਲਓ ਜੀ।
ਕਿੰਨਾ ਵਧੀਆ ਲੱਗਦਾ ਨਾ, ਹਰੀ ਭੂੰਕ ਪਾਈ ਲਈ ਤੀ ਵਿੱਚ ਮੈਂ। ਨੱਕ ਨੂੰ ਚੜ੍ਹਨੀਆਂ ਮਿਰਚਾਂ।
ਨਾ।
ਬਾਹਲਾ ਨਹੀਂ ਪਤਲਾ ਕਰਨਾ, ਜੇ ਜ਼ਿਆਦਾ ਪਤਲਾ ਹੋ ਗਿਆ ਤਾਂ।
ਬਸ ਆਹ ਘੁੱਟ ਕੁ ਦੁੱਧ ਪਿਆ ਜਿਹੜਾ ਪਾ ਦੇ।
ਮੈਂ ਦੇਖ ਕੇ ਹੀ ਪਾਵਾਂਗੀ।
ਸੋ ਹੁਣ ਪਾਵਾਂਗੇ ਆਪਾਂ ਲੂਣ ਮਿਰਚ। ਥੋੜ੍ਹਾ ਜਿਹਾ ਤਾਂ ਪਾ ਲਾ, ਪੈ ਜਾਣਾ ਵਾ ਵੀ ਜ਼ਿਆਦਾ ਖੱਟਾ। ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਪਾ ਦੇ, ਬਸ। ਹਾਂ, ਲਿਕੁਇਡ ਜਿਹਾ ਸੋਹਣਾ ਲੱਗਦਾ ਜ਼ਿਆਦਾ।
ਉਹਦੇ ਨਾਲ ਤਾਂ ਲੋੜ ਹੀ ਨਹੀਂ ਘੋਟਣ ਦੀ, ਮੈਂ ਕਹਿੰਦੀ ਹਾਂ। ਬਸ ਸਰ ਗਿਆ ਉਹਦੇ ਨਾਲ।
ਕਿਹਦੇ ਨਾਲ? ਵੀ ਵਿੱਚ ਪਾ ਕੇ ਕਿਹੜਾ ਦੇਣ ਨੂੰ?
ਲੋੜ ਹੀ ਨਹੀਂ ਘੁੱਟ ਗਿਆ ਸਾਰਾ।
ਲੂਣ ਮਿਰਚ ਹੁੰਦਾ ਹਰੇਕ ਦਾ ਆਪਣੇ ਟੇਸਟ ਅਨੁਸਾਰ।
ਖਾ ਕੇ ਦੇਖ ਲਾਂਗੇ ਫਿਰ, ਬਾਕੀ ਨਹੀਂ ਫਿਰ ਪਾ ਲਾਂਗੇ। ਘੱਟ ਵੱਧ ਹੋਵੇ ਬਸ ਇਹੀ ਹੁੰਦਾ ਇਸ ਤਾਂ।
ਮਿਰਚ ਹਰੀ ਪਾਈ ਹੋਈ ਹੈ, ਲੂਣ ਪਾਤਾ ਆਪਾਂ, ਮਸਾਲਾ ਪਾਤਾ।
ਬਣਾ ਕੇ ਬਸ ਹੁਣ ਦੂਏ ਭਾਂਡੇ 'ਚ ਕੱਢ ਦਾਂਗੇ।
ਜੋ ਚ ਪਾ ਕੇ ਕਰੇਂਗੇ, ਅੱਧ ਤੋਂ ਵੱਧ ਭਾਂਡਿਆਂ ਨੂੰ ਲੱਗੀ ਜਾਂਦਾ।
ਬਸ ਬਣਾ ਕੇ ਉਹਨਾਂ ਨੂੰ ਸਾਫ਼ ਜਿਹੇ ਭਾਂਡੇ 'ਚ ਕੱਢ ਦੇਣਾ। ਬਹੁਤ ਗਾੜਾ ਕਿ ਉਹ ਪਤਲਾ ਮਾੜਾ ਜਿਹਾ?
ਬਹੁਤ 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 ਬਹੁਤ।
ਮਾੜਾ ਜਿਹਾ ਪਾ ਲੂੰ।
ਹਾਂ, ਮਾੜਾ ਜਿਹਾ ਪਾ, ਨਾ ਨਾ, ਦੁੱਧ ਪਾ ਲਾ, ਮਾੜਾ ਜਿਹਾ ਪਾ ਲਾ ਘੁੱਟ।
ਤੇ ਜ਼ਿਆਦਾ ਗਾੜਾ ਵੀ ਅੱਗੇ ਜ਼ਿਆਦਾ ਹੀ ਪਤਲਾ ਹੋ ਗਿਆ, ਪਾਣੀ ਉਹ ਦਿਖੀ ਗਿਆ ਉੱਪਰ।
ਚੱਲ ਐਂ ਤਾਂ ਕਦੇ ਹੋ ਜਾਂਦਾ।
ਥੋੜੀ ਚੀਜ਼ ਦਾ ਹੀ ਪੰਗਾ ਹੋ ਜਾਂਦਾ।
ਚਲੋ। ਇਹ ਜਾਂ ਥੋੜੇ ਜਿਹੇ ਪਿਆਜ਼ ਮੋਟੇ ਹੋਣ।